Bhai Gurdas ji, Baba Bhai Gurdas ji ਪਹੁੰਚਣ ਤੇ ਪਹੁੰਚ ਚੁੱਕੇ ਆ ਬਈ ਆਪਾਂ। ਤੇ ਇਹ ਲੁਧਿਆਣੇ ਤੋਂ ਸਰਸਾ ਰੋਡ ਤੇ ਰਹਿ ਗਿਆ, ਪੁਲ ਉਤਰਨ ਸਾਰ ਮਾਨਸਾ ਉਤਰਦੇ ਆ ਨਾ ਜਦੋਂ ਮਾਨਸਾ ਵਾਲਾ ਪੁਲ, ਤੇ ਖੱਬੇ ਹੱਥ ਨਾਲ ਹੀ ਮੰਨ ਲਓ ਵੀ ਰਹਿ ਗਿਆ ਇਹ ਗਊਸ਼ਾਲਾ ਕੋਲੇ। ਤੇ ਗੂੰਗੇ ਹੋਣ ਬੱਚੇ, ਤੁਤਲੇ ਹੋਣ ਹਨਾ, ਹਰ ਐਤਵਾਰ ਦੇ ਐਤਵਾਰ ਇੱਥੇ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨੀ ਭੀੜ ਹੁੰਦੀ ਆ। ਕਾਰਾਂ ਬਹੁਤ ਗੱਡੀਆਂ ਤੇ ਆਉਂਦੇ ਆ, ਦੂਰੋਂ ਦੂਰੋਂ ਹਿੰਦੁਸਤਾਨ ਚੋਂ ਲੋਕ ਆਉਂਦੇ ਹੈਗੇ, ਪੰਜਾਬ ਚੋਂ ਬਹੁਤ ਦੂਰੋਂ ਦੂਰੋਂ, ਭਾਰਤ ਚੋਂ ਪੂਰੀ ਭੀੜ ਹੁੰਦੀ ਆ। ਤੋਤਾ ਚੜ੍ਹਦਾ ਇੱਥੇ, ਤਿੰਨ ਵਾਰੀ ਪਾਣੀ ਪੀਣਾ ਪੈਂਦਾ ਹੈਗਾ, ਤੇ ਜਦੋਂ ਬੋਲਣ ਲੱਗ ਜੇ ਬੱਚਾ ਆਪਣਾ ਹਨਾ, ਉਦੋਂ ਤੋਤਾ ਚੜ੍ਹਾ ਕੇ ਜਾਣਾ ਪੈਂਦਾ ਹੈਗਾ। ਪਲਾਸਟਿਕ ਦੇ ਤੋਤੇ ਆ, ਅੱਗੇ ਚੜ੍ਹੇ ਹੋਣਗੇ, ਤੁਹਾਨੂੰ ਦਿਖਾ ਦਿੰਨੇ ਆ, ਨਾਲੇ ਦਰਸ਼ਨ ਕਰਾਉਣੇ ਆ। ਤੇ ਗਾਂਹ ਦੀ ਗਾਂਹ ਨਾ ਵੀਡੀਓ ਸ਼ੇਅਰ ਕਰ ਦਿਓ, ਪੁੰਨ ਵਾਲਾ ਕੰਮ ਹੀ ਹੋ ਜਾਂਦਾ ਬਈ ਇਹ। ਗਾਂਹ ਸ਼ੇਅਰ ਕਰੋਗੇ ਹਨਾ, ਕਿਸੇ ਦੇ ਕੋਲੇ ਪਹੁੰਚੂਗੀ, ਕਿਸੇ ਦਾ ਜਵਾਕ ਤੋਤਲਾ ਬੋਲਦਾ ਗਾ ਜਾਂ ਬੋਲਣ ਨਹੀਂ ਲੱਗਿਆ ਗਾ, ਤਾਂ ਉਹ ਇੱਥੇ ਆ ਕੇ ਸੁੱਖ ਸੁੱਖ ਲੇ। ਐਤਵਾਰ ਦੇ ਐਤਵਾਰ ਮੇਲਾ ਲੱਗਦਾ ਗਾ, ਬਹੁਤ ਜ਼ਿਆਦਾ ਭੀੜ ਹੁੰਦੀ ਆ ਐਤਵਾਰ ਨੂੰ। Dera baba bhai gurdas ji mansa, ਲੁਧਿਆਣੇ ਤੋਂ ਸਰਸਾ ਰੋਡ ਤੇ ਪੁਲ ਉਤਰਨ ਸਾਰ ਰਹਿ ਗਿਆ ਖੱਬੇ ਹੱਥ। ਵੇਖੋ ਤੋਤੇ ਚੜ੍ਹੇ ਜੀ, 300 ਸਾਲ ਪੁਰਾਣਾ ਹੈਗਾ ਇਹ। ਦੇਖ ਲਓ ਜੀ, ਜਿਵੇਂ ਜਿਵੇਂ ਸੁੱਖਾਂ ਪੂਰੀਆਂ ਹੋਈ ਜਾਂਦੀਆਂ ਉਵੇਂ ਉਵੇਂ ਲੋਕ ਤੋਤੇ ਚੜ੍ਹਾਈ ਜਾਂਦੇ ਆ ਜੀ। ਤੋਤੇ ਵਾਂਗੂ ਬੱਚਾ ਬੋਲਣ ਲੱਗ ਜਾਂਦਾ ਏ। ਹਰ ਐਤਵਾਰ ਦੇ ਐਤਵਾਰ dera baba bhai gurdas ji.
ਤੇ ਅੰਮ੍ਰਿਤ ਕੁੰਡ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਆਹ ਦਰਖਤ ਆ ਜੀ, 300 ਸਾਲ ਪੁਰਾਣਾ ਦੱਸਦੇ ਆ ਇਤਿਹਾਸਕਾਰ। ਅੰਮ੍ਰਿਤ ਕੁੰਡ ਦੇ ਵਿੱਚੋਂ ਜਲ ਛਕਦੇ ਆ ਜੀ, ਬੋਤਲਾਂ ਭਰ ਕੇ ਵੀ ਲੈ ਜਾਂਦੇ ਆ ਜਿਹੜੇ ਦੂਰੋਂ ਆਉਂਦੇ ਹੈਗੇ। ਤੇ ਤਿੰਨ ਵਾਰੀ ਛਕਣਾ ਪੈਂਦਾ ਜਲ, ਛਿੱਟਾ ਕਰਨਾ ਪੈਂਦਾ ਗਾ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਐਤਵਾਰ ਨੂੰ ਆ ਕੇ ਵੇਖਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਦਾ ਫਾਇਦਾ ਹੋ ਜਾਂਦਾ ਹਨਾ। ਐ ਤੋਤਿਆਂ ਵਾਂਗੂ ਬੋਲਣ ਲੱਗ ਜਾਂਦਾ ਕਹਿੰਦੇ ਜਵਾਕ। ਬਾਬਾ ਜੀ ਦੇ ਬਚਨ ਆ ਇਹ। ਤੇ ਇੱਧਰ ਮੱਥਾ ਟੇਕਦੇ ਹਾਂ ਆਪਾਂ। ਬਾਬਾ ਜੀ ਦੇ ਦਰਸ਼ਨ ਕਰ ਲਓ, ਮੱਥਾ ਟੇਕ ਲਓ ਸੰਗਤੋ। ਸੁੱਖਣਾ ਸੁੱਖਣੀ ਇੱਥੋਂ ਹੀ ਸੁੱਖ ਸਕਦੇ ਹੋ ਤੁਸੀਂ ਸੱਚੇ ਮਨ ਨਾਲ। Dera baba bhai gurdas ji mansa. ਇੱਧਰ ਆ ਫੋਟੋਆਂ ਲੱਗੀਆਂ ਹੋਈਆਂ ਸ਼੍ਰੀ ਚੰਦ ਜੀ, ਬਾਬਾ ਸ਼੍ਰੀ ਚੰਦ ਜੀ। ਤੇ ਉਹਨਾਂ ਦੇ ਨਾਲ ਹੋਰ ਸਾਧੂ ਸੰਤ ਦੂਰੋਂ ਨੇੜਿਓਂ। ਦਰਸ਼ਨ ਕਰ ਲਓ ਬਾਬਾ ਜੀ ਦੇ। ਚਾਰ ਚੁਫੇਰੇ ਹੀ ਲੱਗੀਆਂ ਹੋਈਆਂ ਤਸਵੀਰਾਂ। ਹਰ ਐਤਵਾਰ ਦੇ ਐਤਵਾਰ ਮੇਲਾ ਭਰਦਾ ਹੈਗਾ ਤੇ ਬਹੁਤ ਭੀੜ ਹੁੰਦੀ ਹੈਗੀ।
ਕੋਈ ਵੀ ਜਵਾਕ ਐ ਮੰਨ ਲਓ ਵੀ ਤੋਤਲਾ ਬੋਲਦਾ ਹੋਵੇ ਜਾਂ ਸੁਸਤੀ 'ਚ ਬੋਲਦਾ ਹੋਵੇ ਹੈ ਨਾ, ਅਤੇ ਉਹਦਾ ਪੁੰਨ ਹੀ ਆ ਜੀ। ਵੀਡੀਓ ਨੂੰ ਜੇ ਸ਼ੇਅਰ ਕਰੋਗੇ, ਗਾਂਹ ਦੱਸ ਪਾਓਗੇ ਹੈ ਨਾ, ਤਾਂ ਇੱਥੇ ਆ ਕੇ ਮੱਥਾ ਟੇਕਣ ਨਾਲ, ਅੰਮ੍ਰਿਤ ਕੁੰਡ 'ਚੋਂ ਪਾਣੀ ਪੀਣ ਨਾਲ, ਜਲ ਛਕਣ ਨਾਲ ਤੋਤੇ ਵਾਂਗੂ ਰਟਣ ਲੱਗ ਜਾਂਦਾ ਬੱਚਾ। ਆਹ ਦਰਸ਼ਨ ਕਰ ਲਓ ਜੀ ਬਾਬਾ ਜੀ ਦੇ। ਬਹੁਤ ਇਤਿਹਾਸਿਕ ਜਗ੍ਹਾ ਹੈਗੀ। ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰ ਲਓ ਜੀ, ਹਨੂਮਾਨ ਯੋਧਾ ਜੀ, ਸ਼ਿਵ ਜੀ ਮਹਾਰਾਜ ਅਤੇ ਆਹ ਧੂਣਾ ਸਾਹਿਬ ਦੇ ਦਰਸ਼ਨ ਕਰ ਲਓ ਜੀ। ਸ਼੍ਰੀ ਚੰਦ ਬਾਬਾ, ਬਾਬਾ ਸ਼੍ਰੀ ਚੰਦ ਜੀ। ਆਹ ਇਤਿਹਾਸ ਲਿਖਿਆ ਹੋਇਆ ਜੀ, ਕਿੱਸਾ ਲਿਖਿਆ ਹੋਇਆ, ਜਿਵੇਂ ਜਿਵੇਂ ਆ ਵੀ ਪੜ੍ਹ ਲਓ, ਸਲੋਅ ਕਰਕੇ ਪੜ੍ਹ ਸਕਦੇ ਹੋ ਤੁਸੀਂ, ਵੀਡੀਓ ਨੂੰ ਸਕਿੱਪ ਕਰਕੇ ਰੋਕ ਕੇ ਪੜ੍ਹ ਸਕਦੇ ਹੋ। ਵੀਡੀਓ ਨੂੰ ਨਾ ਗਾਂਹ ਨਾ ਟਪਾਇਓ, ਜਮਾਂ ਐ ਇਕੱਲੀ ਇਕੱਲਾ ਇੱਕ ਇੱਕ ਸਕਿੰਟ ਵੇਖਣ ਵਾਲਾ ਹੈਗਾ। ਕੋਈ ਬਾਹਲੀ ਵੱਡੀ ਵੀਡੀਓ ਹੈ ਨਹੀਂ, 10-12 ਮਿੰਟਾਂ ਦੀ ਵੀਡੀਓ ਹੀ ਆ। ਅਤੇ ਨਾਲੇ ਗਾਂਹ ਦੀ ਗਾਂਹ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਕਿਸੇ ਦਾ ਭਲਾ ਹੋ ਜੇ ਨਾ, ਬਹੁਤ ਵਧੀਆ ਹੋ ਜਾਂਦਾ ਹੈਗਾ। ਆ ਸਾਡੇ ਨਾਲ ਸਿੱਧੂ ਸਾਹਿਬ ਆਏ ਹੋਏ ਆ।
PANJAB DA PUTT channel ਦੀ ਟੀਮ ਪਹੁੰਚੀ ਅੱਜ। ਬਾਬਾ ਜੀ ਦੇ ਦਰਸ਼ਨ ਕਰ ਲਓ। ਇੱਧਰ ਖਰਗੋਸ਼ ਸਹਾ ਕਬੂਤਰ, ਲੱਕੇ ਕਬੂਤਰ, ਪੰਛੀਆਂ ਨਾਲ ਪਿਆਰ ਜਾਨਵਰ ਡੇਰਿਆਂ 'ਚ ਹੁੰਦੀ ਹੈ, ਹਨਾ। ਆਹ ਵੇਖ ਲਓ, ਕਬੂਤਰ ਬੈਠੇ ਆ, ਆਂਡੇ ਲਈ ਬੈਠੇ ਆ, ਉਹ ਆਲ੍ਹਣਿਆਂ 'ਚ ਬੱਚੇ ਕੱਢੀ ਬੈਠੇ ਆ। ਆਹ ਖਰਗੋਸ਼ ਫਿਰਦੇ ਹੈਗੇ, ਇੱਥੇ ਹੀ ਰਹਿੰਦੇ ਆ ਇਹ।